ਐਮਐਲਏ ਸਾਹਿਬ, ਜਿਲਾ ਪਰੀਸ਼ਦ ਬਲਾਕ ਸੰਮਤੀ 'ਚ ਸ਼ਾਨਦਾਰ ਜਿੱਤ ਹੋਈ ਆਮ ਆਦਮੀ ਪਾਰਟੀ ਦੀ, ਕੀ ਕਹਿਣਾ ਚਾਹੁੰਦੇ?
ਮੇਰੇ ਸਭ ਤੋਂ ਪਹਿਲਾਂ ਤਾਂ ਜਿਹੜੀ ਇਹ ਜਿੱਤ ਹੋਈ ਆ, ਮੈਂ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦਾ, ਸੱਚੇ ਪਾਤਸ਼ਾਹ ਦਾ। ਉਹਨਾਂ ਦੀ ਕਿਰਪਾ ਦੇ ਨਾਲ ਸਾਨੂੰ ਜਿਹੜੀ ਇਹ ਜਿੱਤ ਮਿਲੀ ਆ ਤੇ ਉਹਨਾਂ ਦੀ ਕਿਰਪਾ ਹੋਈ ਆ। ਸਾਡੇ ਵਰਕਰਾਂ ਨੇ ਬਹੁਤ ਦਿਨ ਰਾਤ ਜਿਹੜੀ ਮਿਹਨਤ ਕੀਤੀ, ਇਹ ਸਿਹਰਾ ਸਾਰਾ ਜਿੱਥੇ ਗੁਰੂ ਸਾਹਿਬ ਦੀ ਕਿਰਪਾ ਹੋਈ ਆ, ਉੱਥੇ ਮੇਰੇ ਸਰਪੰਚਾਂ ਨੂੰ, ਮੋਹਤਬਰਾਂ ਨੂੰ, ਸਾਡੀ ਜਿਹੜੀ ਲੀਡਰਸ਼ਿਪ ਆ ਉਹਨਾਂ ਨੂੰ, ਇਹ ਸਾਰਿਆਂ ਦੀ ਮਿਹਨਤ ਦੇ ਨਾਲ ਹੀ ਜਿਹੜੀ ਇਹ ਵੱਡੀ ਜਿੱਤ ਪ੍ਰਾਪਤ ਹੋਈ ਆ। ਤੇ ਮੈਂ ਜਿਹੜੀ ਖੇਮਕਰਨ ਹਲਕੇ ਦੀ ਸੰਗਤ ਆ, ਉਹਨਾਂ ਦਾ ਵੀ ਤਹਿ ਦਿਲ ਤੋਂ, ਵੋਟਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਕ ਇੱਕ ਆਪਣੀ ਜਿਹੜੀ ਵੋਟ ਆ ਜਾ ਕੇ ਸਾਡੇ ਉਮੀਦਵਾਰਾਂ ਦੇ ਹੱਕ ਵਿੱਚ ਭੁਗਤਾਈ ਅਤੇ ਸਾਨੂੰ ਬਹੁਤ ਵੱਡੀ ਜਿਹੜੀ ਹੈ ਜਿੱਤ ਦਵਾਈ।
ਮੈਂ ਵਿਰਸਾ ਸਿੰਘ ਜੀ ਨਾਲ ਗੱਲ ਕੀਤੀ, ਵਲਟੋਹਾ ਸਾਹਿਬ ਨਾਲ, ਤੇ ਉਹ ਕਹਿੰਦੇ ਵੀ ਸਰਕਾਰ ਨੇ ਧੱਕੇਸ਼ਾਹੀ ਬਹੁਤ ਕੀਤੀ।
ਮੇਰੇ ਵੀਰ, ਉਹ ਕੀ ਕਹਿੰਦੇ ਹੁੰਦੇ ਆ, ਭਰਾ ਕਿਸੇ ਗੱਲ ਤੇ ਤੇ ਆ ਜਾਣ ਵਿਰਸਾ ਸਿੰਘ ਹੋਣੀ।
ਹੂੰ।
ਪਹਿਲਾਂ ਆਂਦੇ ਸੀ ਵੀ ਇਹ ਉਹਨਾਂ ਦੀ ਕਦੀ ਸਟੇਟਮੈਂਟ ਤੁਸੀਂ ਰੋਜ਼ ਪੜ੍ਹੋ। ਕਹਿੰਦੇ ਜੀ ਤੁਸੀਂ ਉੱਥੇ ਆ ਜਿਓ ਜੀ ਵਲਟੋਹੇ ਜ਼ੋਨ ਤੇ ਸੁਰ ਸਿੰਘ ਚ ਆ ਜਿਓ, ਉਹ ਵੀ ਲੜ ਲਈਆਂ ਸੀ। ਹੁਣ ਉਹਦੇ ਹਾਰ ਮੰਨ ਲਓ। ਫਿਰ ਉਹਨਾਂ ਦਾ ਜਿਹੜਾ ਬੇਟਾ ਵਾ ਗੌਰਵ ਜੀ, ਚਲੋ ਮੈਨੂੰ ਵੀ ਉਹ ਚਾਚਾ ਕਹਿੰਦਾ, ਠੀਕ ਆ, ਬੱਚਾ ਸਾਡਾ, ਪਰ ਉਹਦੀ ਆਪ ਦੀ ਜ਼ਬਾਨੀ ਤੁਸੀਂ ਉਹਦੀਆਂ ਇੰਟਰਵਿਊਆਂ ਕਢਾ ਲਓ ਆ ਪਿਛਲੀਆਂ।
ਹੂੰ।
ਉਹ ਪੋਲਿੰਗ ਬੂਥਾਂ ਤੇ ਗਿਆ ਔਰ ਉਹਨੇ ਹਰੇਕ ਪੋਲਿੰਗ ਬੂਥ ਤੇ ਕਿਹਾ, ਪੱਤਰਕਾਰਾਂ ਨੇ ਪੁੱਛਿਆ ਵੀ ਦੱਸੋ, ਉਹਨੇ ਕਿਹਾ ਨਹੀਂ ਜੀ, ਵਾਕਈ ਇਹਨਾਂ ਇਲੈਕਸ਼ਨਾਂ 'ਚ ਕੋਈ ਧੱਕਾ ਨਹੀਂ ਹੋਇਆ। ਹਰੇਕ ਪੋਲਿੰਗ ਬੂਥ ਤੇ ਗਿਆ। ਸਾਡੇ ਕਿਸੇ ਵਰਕਰ ਨੇ ਕਿਸੇ ਨੂੰ ਐ ਉਂਗਲ ਵੀ ਲਾਈ ਹੋਵੇ ਮੇਰਾ ਵੀਰ, ਵੋਟਾਂ ਪਈਆਂ ਅਮਨ ਅਮਾਨ ਨਾਲ, ਤੇ ਤਾਂ ਕੋਈ ਦੱਸੇ। ਤੇ ਮੇਰੇ ਵੀਰ ਉਹਨਾਂ ਦਾ ਤਾਂ ਇੱਕ ਵੀਰ ਇਹ ਆ ਵੀ ਹੁਣ ਨਹੀਂ, ਮੇਰਾ ਵੀਰ ਬੰਦੇ ਨੂੰ ਮੰਨ ਲੈਣਾ ਚਾਹੀਦਾ ਯਾਰ, ਜੇ ਹਾਰ ਆ ਉਹਨੂੰ ਸਵੀਕਾਰਨਾ ਚਾਹੀਦਾ।
ਗੌਰ
ਮੈਂ ਤੇ ਲੀਡਰ ਉਹਨੂੰ ਗਿਣਦਾ ਵਾਂ, ਜਿੱਤਾਂ ਹਾਰਾਂ ਇੱਕ ਸਿਲਸਿਲਾ ਵਾ, ਦੋ ਭਲਵਾਨ ਘੁਲਦੇ ਆ, ਇੱਕ ਢਹਿੰਦਾ, ਤੇ ਢਹਿਣ ਵਾਲਾ ਕਹੇ ਨਹੀਂ ਨਹੀਂ ਮੇਰਾ ਤੇ ਮੋਢਾ ਹੀ ਨਹੀਂ ਲੱਗਾ ਜੀ। ਇਹ ਵੀਰੇ ਹੁਣ ਉਹ ਪਤਾ ਨਹੀਂ ਕੀ ਉਹਨਾਂ ਦੀ ਮਤਲਬ ਉਹ ਜਿਹੜੀ ਨੀਤੀ ਆ, ਮੈਂ ਤੇ ਸਮਝਦਾ ਨਹੀਂ ਵੀ ਕੀ ਮਸਲਾ ਵਾ।
ਗੌਰਵ ਵਲਟੋਹਾ ਨੇ ਤਾਂ ਵੀਡੀਓ ਪਾਈ ਹੈ ਜੀ, ਕਹਿੰਦਾ ਵੀ ਕਾਂਗਰਸ ਤੇ ਆਮ ਆਦਮੀ ਪਾਰਟੀ ਰਲ ਕੇ ਖੇਡ ਰਹੇ ਆ।
ਗੱਲ ਵੀਰੇ ਇਹ ਆ ਵੀ ਜੇ ਤੇ ਉਹਨਾਂ ਨੂੰ ਕਾਂਗਰਸੀ ਵੋਟ ਪਾ ਦੇਣ, ਫਿਰ ਤੇ ਉਹ ਕਾਂਗਰਸੀ ਜਿਹੜੇ ਉਹ ਅੰਮ੍ਰਿਤਧਾਰੀ ਹੋ ਜਾਂਦੇ ਆ ਵੀ ਇਹ ਕਾਂਗਰਸੀ ਜਿਹੜੇ ਆ ਇਹ ਪੰਥ ਹੋ ਗਿਆ ਜੀ। ਜੇ ਕੋਈ ਸਾਨੂੰ ਪਾ ਦਿੰਦਾ ਤੇ ਉਹ ਫਿਰ ਸਾਨੂੰ ਉਹਦੇ ਰਲ ਕੇ ਖੇਡਦੇ ਆ। ਤੁਸੀਂ ਇੱਕ ਇੱਕ ਬੂਥ ਦਾ ਜਾ ਕੇ, ਤੁਸੀਂ ਪੱਤਰਕਾਰ ਵੀ ਹੋ, ਤੁਸੀਂ ਜਾਇਜ਼ਾ ਲੈ ਲਓ। ਮੈਨੂੰ ਕੱਲ੍ਹ ਅੱਜ ਬੜੀ ਇੱਕ ਮਜ਼ੇ ਵਾਲੀ ਗੱਲ ਦੱਸੀ ਕਲਸ ਪਿੰਡ ਦੀ, ਤੁਹਾਡਾ ਪੱਤਰਕਾਰ ਭਰਾ ਹੀ ਆ, ਮੈਂ ਨਹੀਂਗਾ।
ਉਹ ਕਹਿੰਦਾ ਧੁੰਨ ਸਾਹਿਬ, ਜਿਹੜੇ ਕਾਂਗਰਸੀ ਵਰਕਰ ਸੀ ਨਾ, ਜਦੋਂ ਉਹ ਨਿਊਟਰਲ ਹੋ ਗਏ, ਬਾਈਕਾਟ ਕਰ ਗਏ, ਉਹਨਾਂ ਨੇ ਵੇਖਿਆ ਵੀ ਅਸੀਂ ਯਾਰ ਪਿੰਡ ਦੇ ਵਿੱਚ ਕਿਉਂ ਕਿਸੇ ਨਾਲ ਬੁਰੇ ਬਣਨਾ। ਉਹ ਕਹਿੰਦਾ ਕਲਸ ਪਿੰਡ ਇੱਕ ਬੰਦਾ ਗਿਆ, ਉਹਦੀਆਂ ਚਾਰ ਵੋਟਾਂ ਸੀ। ਉਹਨਾਂ ਚਾਰ ਵੋਟਾਂ ਖੜ ਕੇ ਦੋ ਵੋਟਾਂ ਉਹਨਾਂ ਨੇ ਅਕਾਲੀ ਦਲ ਦੇ ਏਜੰਟ ਨੂੰ ਫੜਾਤੀਆਂ, ਹਰਮੰਦਰ ਆ ਮੁੰਡਾ ਉੱਥੇ, ਤੇ ਦੋ ਸਾਡੇ ਨੂੰ ਫੜਾਤੀਆਂ, ਭਈ ਆ ਦੋ ਦੋ ਵੋਟਾਂ ਮੈਂ ਪਾਉਣੀਆਂ, ਜੇ ਦੋ ਤੁਹਾਨੂੰ ਪਾ ਦੇਣੀਆਂ, ਦੋ ਆਮ ਆਦਮੀ ਨੂੰ ਪਾਉਣੀਆਂ। ਵੋਟਾਂ ਮੈਂ ਨਹੀਂ ਕਹਿੰਦਾ ਵੀ ਕਾਂਗਰਸ ਦੀ ਸਾਨੂੰ ਪਈ ਨਹੀਂ, ਪਰ ਵੋਟਾਂ ਵੰਡ ਕੇ ਪਈਆਂ, ਉਹਨਾਂ ਨੂੰ ਵੀ ਪਈਆਂ, ਸਾਨੂੰ ਵੀ ਪਈਆਂ। ਜਿਹੜੀ ਨਿਊਟਰਲ ਵੋਟ ਸੀ, ਕੁਝ ਸਾਨੂੰ ਪੈ ਗਈਆਂ, ਕੁਝ ਉਹਨਾਂ ਨੂੰ ਪਈਆਂ। ਫਿਰ ਜਿਨ੍ਹਾਂ ਨੇ ਤੁਹਾਨੂੰ ਪਾਤੀਆਂ ਤੇ ਤੁਸੀਂ ਨਹੀਂ ਰਲੇ ਮੇਰੇ ਵੀਰ। ਇਹਦੇ ਵਿੱਚ ਮੈਨੂੰ ਇੱਕ ਗੱਲ ਦੱਸੋ ਜੀ, ਜਿਹੜਾ ਵੋਟਰ ਆ, ਕਈ ਬੰਦੇ ਜਿਹੜੇ ਆ, ਕਈਆਂ ਨੇ ਫਿਰ ਸਾਨੂੰ ਅਕਾਲੀਆਂ ਨੇ ਵੀ ਉਹਨਾਂ ਦੇ ਬੰਦਿਆਂ ਨੇ ਪਾਈਆਂ, ਫਿਰ ਉਹਨਾਂ ਨੂੰ ਕੀ ਕਹੀਏ?
ਹੂੰ।
ਫਿਰ ਫਿਰ ਮਤਲਬ ਇਹਦਾ ਮਤਲਬ ਤੇਰਾ ਪਾਪਾ ਤੇ ਤੁਸੀਂ ਰਲੇ ਜੇ ਮੇਰੇ ਨਾਲ। ਇਹ ਹੁਣ ਮੇਰਾ ਵੀਰ ਇਹ ਇਹਦਾ ਕਿਹੜਾ ਫਾਰਮੂਲਾ ਹੁੰਦਾ ਜੀ? ਅਖੀਰ ਉਹਨਾਂ ਨੂੰ ਵੀਰੇ ਹਾਰ ਨੂੰ ਸਵੀਕਾਰਨਾ ਪੈਣਾ। ਤੇ ਨਾਲੇ ਮੈਂ ਉਹ ਕਹਿੰਦਾ ਸੀ, ਚਾਚਾ ਜੀ ਮੈਨੂੰ ਗੱਲ ਦੱਸਿਓ, ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ, ਇੱਕ ਗੱਲ ਮੈਨੂੰ ਦੱਸਣੀ ਚਾਹੁੰਦਾ ਕਿ ਦਿਨ ਮੈਨੂੰ ਇਕੱਲਾ ਮਿਲੇ ਉਹਨੂੰ ਸਲਾਹ ਦਊਂਗਾ, ਕਿਉਂਕਿ ਹੁਣ ਮੈਂ ਜਿਹੜੀ ਤੁਹਾਡੇ ਮੀਡੀਆ ਦੇ ਸਾਹਮਣੇ ਉਹਨਾਂ ਨੂੰ ਕਹਿਣੀ ਚਾਹੁੰਦਾ ਪੁੱਤ, ਕਿਉਂਕਿ ਕਈ ਵਾਰੀ ਫਿਰ ਉਹ ਗੱਲਾਂ ਜਿਹੜੀ ਉਹ ਐਵੇਂ ਗੱਲ ਬਣ ਜਾਂਦੀ ਹੈ। ਤੇ ਜੇ ਉਹਨੇ ਮੇਰੇ ਤੋਂ ਸਲਾਹ ਹੀ ਲੈਣੀ ਨੇਕ, ਮੈਨੂੰ ਕਿਸੇ ਦਿਨ ਮਿਲ ਪਏ, ਮੈਂ ਮਿਲ ਕੇ ਉਹਨੂੰ ਸਲਾਹ ਦੇ ਦੂੰਗਾ।
ਠੀਕ ਹੈ।
ਧੰਨਵਾਦ।
ਵੋਟਾਂ ਤੋਂ ਹਟ ਕੇ ਸਵਾਲ ਆ ਜੀ, ਪੰਜਾਬ 'ਚ ਲਾਅ ਐਂਡ ਆਰਡਰ ਦੀ ਸਥਿਤੀ ਬੜੀ ਕਮਜ਼ੋਰ ਆ, ਨਿੱਤ ਦਿਨ ਦਿਹਾੜੇ ਸ਼ਰੇਆਮ ਗੋਲੀਆਂ ਮਾਰੀਆਂ ਜਾ ਰਹੀਆਂ ਜੀ, ਇਹ ਤੇ ਸਰਕਾਰ ਕੀ ਕਰ ਰਹੀ?
ਵੀਰੇ ਸਰਕਾਰ ਜਿਹੜੀ ਆ, ਕੋਈ ਵੀ ਬੰਦਾ ਵੇਖੋ, ਜਿਹੜੀ ਮੈਂ ਨਹੀਂ ਕਹਿੰਦਾ ਲਾ ਐਂਡ ਆਰਡਰ ਵਾਲਾ ਜਿਹੜਾ ਮਸਲਾ ਕੋਈ ਕਮਜ਼ੋਰੀ ਨਹੀਂ ਹੈਗੀ, ਪਰ ਜਿਹੜਾ ਕ੍ਰਾਈਮ ਹੈ, ਕ੍ਰਾਈਮ ਜਿਹੜਾ ਵਾ ਹਰ ਟਾਈਮ ਹੁੰਦਾ ਵਾ, ਪਰ ਸ ਉਹਦੇ ਵਿੱਚ ਸਰਕਾਰ ਕੋਈ ਢਿੱਲ ਮਿੱਠ ਨਹੀਂ ਛੱਡ ਰਹੀ। ਸਰਕਾਰ ਕੋਈ ਵੀ ਕਿਸੇ ਵੀ ਦੋਸ਼ੀ ਨੂੰ, ਚਾਹੇ ਕੋਈ ਵੀ ਆ, ਲਾ ਐਂਡ ਨੂੰ ਲੈ ਕੇ ਜਿਹੜਾ ਵਾ, ਲਾ ਐਂਡ ਆਰਡਰ ਨੂੰ ਲੈ ਕੇ ਸਰਕਾਰ ਪੂਰੀ ਤਰ੍ਹਾਂ ਮੇਰੇ ਵੀਰ, ਕੱਲ੍ਹ ਹੀ ਉਹਨਾਂ ਨੇ ਮੇਰਾ ਖਿਆਲ ਉੱਥੇ ਬੰਦਾ ਜਿਹੜਾ ਵਾ ਉਹ ਉਹਦਾ ਹੋ ਗਿਆ ਐਨਕਾਊਂਟਰ, ਮੈਨੂੰ ਲੱਗਦਾ ਕੱਲ੍ਹ ਸ਼ਾਇਦ ਖਬਰ ਵੀ ਆ ਗਈ ਆ, ਸਰਕਾਰ ਨੇ ਇੱਕ ਦਿੱਲੀ ਤੋਂ ਕਹਿੰਦੇ ਫੜ ਲਿਆ।
ਅੱਛਾ।
ਸੋ ਸਰਕਾਰ ਤਾਂ ਤਾਂ ਵਾ ਨਾ ਸਰਕਾਰ ਦੋਸ਼ੀਆਂ ਨੂੰ ਜੇ ਨਾ ਫੜੇ। ਬਾਕੀ ਜਿਹੜਾ ਕ੍ਰਾਈਮ ਹੈ ਬਈ ਮਾੜੀ ਗੱਲ ਆ ਇਹ। ਪਹਿਲੀ ਗੱਲ ਤਾਂ ਜਿਹੜੇ ਲੋਕ ਇੱਧਰ ਤੁਰੇ ਫਿਰਦੇ ਵੀਰੇ ਘਰਾਂ ਦੇ ਘਰ, ਤੁਸੀਂ ਨੌਜਵਾਨਾਂ ਨੂੰ ਇੱਕ ਦੂਜੇ ਨੂੰ ਮਾਰੀ ਜਾਂਦੇ, ਉਹਨਾਂ 'ਚ ਤੁਹਾਨੂੰ ਲੱਭਣਾ ਕੀ ਹੈ? ਕੀ ਲੱਭਦਾ ਇਹਨਾਂ ਗੱਲਾਂ 'ਚੋਂ? ਸੋ ਇਹ ਲੋਕਾਂ ਉਹ ਜਿਹੜੇ ਇਹ ਕੰਮ ਕਰਦੇ ਆ, ਉਹਨਾਂ ਨੂੰ ਵੀ ਸੋਚਣਾ ਚਾਹੀਦਾ ਵੀ ਤੁਸੀਂ ਆਪ ਵੀ ਮਰ ਰਹੇ ਹੋ ਤੇ ਮਾਵਾਂ ਦੇ ਪੁੱਤ ਵੀ ਮਾਰ ਰਹੇ ਹੋ, ਇਹ ਬਹੁਤ ਗਲਤ ਗੱਲ ਆ।
ਗੈਂਗਸਟਰਾਂ ਨੂੰ ਕੋਈ ਨਸੀਹਤ ਦੇਣੀ ਚਾਹੋ ਜੀ?
ਗੈਂਗਸਟਰ ਨੂੰ ਵੀਰੇ ਨਸੀਹਤ ਇਹੋ ਹੀ ਆ ਵੀ ਤੁਸੀਂ ਕਿਹੜੇ ਮੇਰਾ ਵੀਰ ਕਿੱਤੇ ਨੂੰ ਪਏ ਹੋ, ਤੁਸੀਂ ਆਪਣਾ ਕੋਈ ਕੰਮ ਕਾਰ ਕਰੋ, ਕੋਈ ਕਾਰੋਬਾਰ ਕਰੋ, ਕੋਈ ਹੋਰ ਕੰਮ ਕਰ ਲਓ। ਕੋਈ ਇਹ ਤੁਸੀਂ ਲੋਕਾਂ ਦੇ ਘਰ, ਆਪਣੇ ਭੈਣ ਭਰਾਵਾਂ ਦੇ ਘਰ ਤਬਾਹ ਕਰੀ ਜਾਂਦੇ ਹੋ, ਨਾਲੇ ਆਪ ਦੇ ਕਰੀ ਜਾਂਦੇ ਹੋ, ਨਾਲੇ ਲੋਕਾਂ ਦੇ ਕਰੀ ਜਾਂਦੇ ਹੋ। ਇਹ ਕੰਮ ਛੱਡ ਕੇ ਤੁਸੀਂ ਕੋਈ ਸਮਾਜ ਸੇਵਾ, ਕੋਈ ਹੋਰ ਕੰਮ ਕਰੋ, ਚੱਜ ਦਾ ਕਰੋ, ਜਿਹਦੇ ਵਿੱਚ ਲੋਕ ਤੁਹਾਨੂੰ ਸ਼ਾਬਾਸ਼ ਦੇਣ। ਨਾਲੇ ਗੈਂਗਸਟਰਾਂ ਨੂੰ ਮੈਨੂੰ ਇੱਕ ਗੱਲ ਦੱਸੋ ਵੀਰੇ, ਸੂਰਬੀਰ ਯੋਧਿਆਂ ਦਾ ਤਾਂ ਰਹਿੰਦੀ ਦੁਨੀਆ ਤੱਕ ਨਾਂ ਲੈਂਦਾ, ਤੇ ਜਿਹੜੇ ਇਹ ਮੌਤੇ ਮਰ ਗਏ ਉਹਨਾਂ ਨੂੰ ਕਿਸੇ ਨੇ ਪੁੱਛਣਾ ਮੇਰੇ ਵੀਰ, ਜਿਹੜੇ ਮਸਲੇ ਤੁਸੀਂ ਤੁਰੇ ਫਿਰਦੇ ਜੀ? ਸੋ ਇਹੋ ਜਿਹੇ ਕੰਮ ਮੈਂ ਕਹਿੰਦਾ ਨੌਜਵਾਨਾਂ ਨੂੰ, ਜਿਹੜੇ ਵੀ ਕੋਈ ਇਹ ਬੰਨੇ ਆਉਂਦੇ, ਉਹਨਾਂ ਨੂੰ ਛੱਡ ਕੇ ਮੁੱਖ ਧਾਰਾ 'ਚ ਆ ਕੇ ਕੋਈ ਚੱਜ ਦੇ ਸਮਾਜ 'ਚ ਜਿਹੜੇ ਆ ਸਮਾਜ ਸੇਵੀ ਕੰਮ ਕਰਨੇ ਚਾਹੀਦੇ।
ਧੰਨਵਾਦ ਜੀ। ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਜੀ?
ਇਹ ਜੀ ਜਿਹੜੀ ਜਿੱਤ ਆ, ਇਹਦਾ ਸਿਹਰਾ ਸਾਡੇ ਪੰਜਾਬ ਸਰਕਾਰ ਨੂੰ, ਉਹਨਾਂ ਦੇ ਇਤਿਹਾਸਕ ਕੀਤੇ ਹੋਏ ਫੈਸਲਿਆਂ ਨੂੰ ਜਾਂਦਾ ਤੇ ਜਿਹੜੀ ਸਾਡੇ ਹਲਕੇ ਦੀ ਬਹੁਤ ਵੱਡੀ ਬਹੁਮਤ ਨਾਲ ਜਿੱਤ ਹੋਈ ਹੈ, ਉਹਨਾਂ ਦਾ ਸਿਹਰਾ ਸਾਡੇ ਐਮ ਐਲ ਏ ਸਾਹਿਬ ਦੇ ਇੱਕ ਨਿਵੇਕਲੇ ਹੀ ਕੰਮਾਂ ਨੂੰ ਤੇ ਉਹਨਾਂ ਦੇ ਸੁਭਾਅ ਨੂੰ ਤੇ ਵਿਕਾਸ ਦੀ ਰਾਜਨੀਤੀ ਨੂੰ ਜਾਂਦਾ ਹੈ ਤੇ ਅਸੀਂ ਸਾਰੇ ਵੋਟਰਾਂ ਸਪੋਰਟਰਾਂ ਦਾ ਧੰਨਵਾਦ ਕਰਦੇ ਹਾਂ।
ਉਹ ਖਹਿਰਾ ਸਾਹਿਬ ਗੁਰੂ ਇੱਕ ਉਹ ਬੜਾ ਮਸਲਾ, ਉਹ ਬੰਦੇ ਆੜ ਨਾਲ ਰੁੱਸੀ ਜਾਂਦੇ ਮੇਰਾ ਵੀ ਜਿਹੜਾ ਤੁਸੀਂ ਰਾਜੀਨਾਮਾ ਕਰਾਇਆ ਘਰਿਆਲੇ ਵਾਲਾ, ਉਹ ਪੈਸੇ ਤੇਰੇ ਵੇਖੋ ਤੇਰੀ ਧੀ ਬਾਰੇ, ਉਹ ਘਰਿਆਲੇ ਜਿਹੜਾ ਪੈਸੇ ਤੁਸੀਂ ਉਹਨੂੰ ਕਹਿਤਾ ਵੀ ਅਸੀਂ ਇਹ ਦੇ ਦੇਣਗੇ, ਪੈਸੇ ਉਹਨਾਂ ਨੂੰ ਦੇਣ ਦੇ, ਉਹ ਤੇਰੇ ਨਾਲ ਨਾਰਾਜ਼ ਹੋਈ ਜਾਂਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਯਾਰ ਮੇਰਾ ਨਾਂ ਹੱਦ ਹੋ ਗਈ ਖਹਿਰਾ ਸਾਹਿਬ ਮੈਂ।
ਚੇਅਰਮੈਨ ਸਾਹਿਬ, ਆਮ ਆਦਮੀ ਪਾਰਟੀ ਦੇ ਭਾਰੀ ਬਹੁਮਤ ਤੇ ਕੀ ਕਹਿਣਾ ਚਾਹੁੰਦੇ ਜੀ?
ਅਸੀਂ ਜਿਹੜੇ ਸਾਡੇ ਵੋਟਰ ਨੇ, ਸਪੋਰਟਰ ਨੇ, ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਵੋਟਾਂ ਪਾ ਕੇ ਪਾਰਟੀ ਦਾ ਜਿਹੜਾ ਮਨੋਬਲ ਆ ਉੱਪਰ ਚੁੱਕਿਆ ਵਾ।
ਉਹ ਹੈਲੋ ਜਿੰਦੇ, ਹੋਈ ਗੱਲ ਉਹਦੇ ਨਾਲ? ਪਰ ਉਹਨੂੰ ਯਾਰ ਕਹੋ, ਉਹਨੂੰ ਕਹੋ ਉਹਦੇ ਵਿੱਚ ਅਸੀਂ ਦੱਸ ਕੀ ਕਰੀਏ, ਤੁਸੀਂ ਜਾ ਕੇ ਨਵੇਂ ਸਿਰਿਓਂ ਕੋਈ ਕੇਸ ਬਣਾ ਲਓ ਆਪਦਾ।
ਅਤੇ ਨਾਲ ਜਿਹੜੇ ਵਿਰੋਧੀ ਧਿਰ ਸੀ ਸਾਡੇ, ਜਿਹੜੇ ਐਵੇਂ ਡੀਂਗਾਂ ਮਾਰਦੇ ਸੀ, ਉਹਨਾਂ ਨੂੰ ਦੱਸ ਦਿੱਤਾ ਵਾ ਕਿ ਜਿਹੜੀ ਜਨਤਾ ਉਹ ਆਮ ਪਾਰਟੀ ਦੇ ਨਾਲ ਵਾ।
ਜਾਂ ਤੇ ਫਿਰ ਭਈ ਜਾਂ ਉਹਨੂੰ ਕਹੋ ਸਾਡੇ ਘਰੋਂ ਭਰਾਵਾ ਪੈਸੇ ਲੈ ਜਾ, ਅਸੀਂ ਨਹੀਂ ਦੇਣੇ।
ਵਿਰੋਧੀ ਧੱਕੇਸ਼ਾਹੀ ਦਾ ਇਲਜ਼ਾਮ ਲਾਉਂਦੇ ਆ ਜੀ।
ਫਿਰ ਇਹੋ ਹੀ ਆ, ਹੋਰ ਕੀ।
ਧੱਕੇਸ਼ਾਹੀ ਤੇ ਐਵੇਂ ਇਲਜ਼ਾਮ ਲਾਈ ਜਾਂਦੇ ਆ, ਧੱਕੇਸ਼ਾਹੀ ਹੋਈ ਕਿੱਥੇ ਆ? ਦੱਸਣ ਆਣ ਕੇ ਵੀ ਇਸ ਪਿੰਡ ਧੱਕੇਸ਼ਾਹੀ ਹੋਈ ਹੈ।
ਚੇਅਰਮੈਨ ਸਾਹਿਬ, ਜਿਹੜੇ ਆਮ ਆਦਮੀ ਪਾਰਟੀ ਨੂੰ ਭਾਰੀ ਬਹੁਮਤ ਮਿਲਿਆ ਤੇ ਕੀ ਕਹਿਣਾ ਚਾਹੁੰਦੇ ਜੀ?
ਸਭ ਤੋਂ ਪਹਿਲਾਂ ਜੀ ਮੈਂ ਧੰਨਵਾਦ ਕਰਦਾ ਸਾਰੇ ਵੋਟਰਾਂ ਸਪੋਰਟਰਾਂ ਦਾ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ ਬਹੁਤ ਵੱਡੀ ਲੀਡ ਦੇ ਨਾਲ ਪੂਰੇ ਪੰਜਾਬ ਦੇ ਵਿੱਚੋਂ ਵੀ ਜਿਤਾਇਆ ਤੇ ਤਰਨਤਾਰਨ ਸਾਡੇ ਜ਼ਿਲ੍ਹੇ ਦੇ ਵਿੱਚ ਵੀ ਬਹੁਤ ਵਧੀਆ ਜਿਹੜੀ ਲੀਡ ਆ ਉਹ ਮਿਲੀ ਹੈ। ਸੋ ਧੰਨਵਾਦ ਕਰਦੇ ਸਾਰੇ ਵੋਟਰਾਂ ਸਪੋਰਟਰਾਂ ਦਾ।
ਠੀਕ ਹੈ।
ਬਹੁਤ ਬਹੁਤ ਮੁਬਾਰਕਾਂ।